ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਤੇ ਮਿੱਤਰੋ, ਅੱਜ ਆਪਾਂ ਨੂਰੀ ਨੂੰ ਲੈ ਕੇ ਆਏ ਸੀ ਸਵਾਰੀ ਕਰਕੇ ਦੀ, ਖੇਤ ਲੈ ਕੇ ਆਏ ਆ। ਤੇ ਆਹ ਦੇਖੋ ਖੱਬਲ, ਮੈਂ ਕਿਹਾ ਖੱਬਲ ਚਰਾ ਲਈਏ। ਇਹ ਨਾ ਇਹ ਕਦੇ ਨਾ ਉਹ ਨਹੀਂ ਕਰਦਾ, ਮਤਲਬ ਖੱਬਲ ਐਵੇਂ ਚਰਿਆ ਨਹੀਂ ਕੰਡਿਆਲੇ ਸੁਦੇ ਨਹੀਂ ਬਹੁਤੇ ਹੁੰਦੇ ਨੇ, ਉਹ ਪਰਵਾਹ ਨਹੀਂ ਮੰਨਦੇ। ਹੁਣ ਮੈਂ ਇਹਨੂੰ ਉੱਥੋਂ ਮਰੂਦਾਂ ਤੋਂ ਉੱਥੋਂ ਅਮਰੂਦ ਤੋੜ ਕੇ ਵਾਇਆ ਸੀ ਉੱਥੋਂ, ਇਹਨੇ ਖਾਧਾ ਨਹੀਂ, ਘੋੜੀ ਨੇ ਹੀ ਕੱਢਤਾ। ਮੇਰੇ ਕੋਲ ਚੰਬੀ ਘੋੜੀ ਹੈ, ਲਾਲ ਚੰਬੀ, ਉਹਨੂੰ ਅਮਰੂਦ ਛੱਡੋ ਕੁਛ ਹੋਰ ਵੀ ਮਰਜ਼ੀ ਪਾ ਦੋ, ਮਿੰਟ 'ਚ ਲੰਘਾ ਜਾਂਦੀ ਹੈ। ਇਹਨੂੰ ਥੋੜ੍ਹਾ ਜਿਹਾ ਹਾਲੇ ਮਤਲਬ ਇਹ ਦਾਣੇ ਦੂਣੇ 'ਤੇ ਪਲੀ ਹੋਈ ਹੈਗੀ ਘੋੜੀ। ਘੋੜੀ ਚੰਗੀ ਹੈ, ਬਾਹਲੀ ਚੰਗੀ ਹੈ। ਬਾਹਠ ਪਲੱਸ ਕੱਦ ਹੈ ਘੋੜੀ ਦਾ, ਬਾਹਠ ਤਰੇਹਠ ਹੋਊਗਾ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਇੱਕ ਹੋਰ ਘੋੜੀ ਲਿਆਂਦੀ ਆ ਉਹਦਾ ਬਾਹਠ ਕਹਿੰਦੇ ਨੇ, ਤਾਂ ਇਹ ਉੱਚੀ ਆ ਉਹਦੇ ਨਾਲੋਂ। ਤੇ ਅੱਜ ਆਪਾਂ ਜਾਂਦੇ ਹੋਏ ਵੀ ਰਾਈਡ ਸਮੇਂ ਤੁਹਾਨੂੰ ਦਿਖਾਵਾਂਗੇ ਉੱਪਰਲਾ ਵਿਊ, ਬੈਠ ਕੇ ਕਿਵੇਂ ਲੱਗਦਾ। ਤੇ ਆਹ ਦੇਖੋ ਹੁਣ ਗਗਨ ਆਊਗਾ, ਇਹਦਾ ਉਹ ਮੈਂ ਰੱਸਾ ਮੰਗਾਇਆ, ਕੰਡਿਆਲਾ ਕੱਢ ਦਾਂਗੇ ਔਰ ਖੱਬਲ ਖਾਈ ਜਾਊਗੀ। ਤੰਗ ਹੋ ਰਹੀ ਹੈਗੀ, ਇਹ ਤੋਂ ਖਾਧਾ ਖਾਧਾ ਨਹੀਂ ਜਾਂਦਾ। ਤੇ ਘੋੜੀ ਸੂਣ ਵਾਲੀ ਵੀ ਹੈ, ਆਪਾਂ ਤਾਂ ਦੇਖਦੇ ਹਾਂ ਕਰਮ ਵਾਲੀ ਕੀ ਲਿਆਉਂਦੀ ਹੈ, ਸੁੱਖ ਸ਼ਾਂਤੀ ਨਾਲ ਸੂਪੇ। ਦੇਖੋ ਭਾਈ, ਇਹ ਮਿੱਤਰੋ ਕਾਕੀ ਦੀ ਬੱਚੀ ਹੈ ਇਹ, ਦਲਸ਼ੇਰ ਕਾਕੀ ਦੀ, ਦੇਖ ਸਕਦੇ ਹੋ ਤੁਸੀਂ। ਹੁਣ ਇਹ ਗੱਭਣ ਹੈ ਚੰਗੇ ਘੋੜੇ ਤੋਂ, ਉਹਦਾ ਵੀ ਆਪਾਂ ਨਾਂ ਦੱਸਾਂਗੇ ਜਦੋਂ ਰਿਜ਼ਲਟ ਆਊਗਾ, ਤੇ ਬਾਕੀ ਪਤਾ ਲੱਗੂ ਵੀ ਘੋੜੀ ਕੀ ਸੂੰਦੀ ਹੈ। ਅਗਲੀ ਵਾਰ ਇਹਨੂੰ ਹੋਰ ਵੀ ਚੰਗੇ ਘੋੜੇ ਤੋਂ, ਜਿਹੜੇ ਅੱਜ ਕੱਲ੍ਹ ਅੱਜ ਦੇ ਟਾਈਮ 'ਚ ਸਟਾਰ ਨੇ, ਉਹਨਾਂ ਤੋਂ ਭਰਾਵਾਂਗੇ। ਤੇ ਨਾਲੇ ਅੱਜ ਆਪਾਂ ਆਪਣੇ ਮਿੱਤਰ ਕੋਲੇ ਚੱਲ ਕੇ ਆਵਾਂਗੇ ਪਿਛਲੇ ਪੈਰ, ਨਾਲ ਲੱਗਵੇਂ ਪਿੰਡ ਆ, ਉੱਥੇ ਆਪਾਂ ਰਾਈਡ ਕਰਕੇ ਆਵਾਂਗੇ। ਉਹਦੇ ਕੋਲ ਦੋ ਘੋੜੀਆਂ ਨੇ, ਦੇਖੋ। ਨਾਲੇ ਆਪਾਂ ਤੁਹਾਨੂੰ ਆਪਣੀ ਕਾਲੀ ਦਿਖਾਉਣੇ ਆ। ਮੁੰਡੇ ਨੂੰ ਆਇਆ ਨਹੀਂ ਹਲੇ, ਉਹ ਸਾਹਮਣੇ ਵਾਲੀ ਮੋਟਰ ਤੇ ਆ ਗਿਆ। ਹਈ ਤੇ ਬੋਲ ਮਾਰਿਆ ਸੀ, ਸੁਣਿਆ ਨਹੀਂ ਉਹਨੂੰ। ਆਪਾਂ ਦੇਖ ਲੈਂਦੇ ਜਾ ਕੇ, ਫਿਰ ਰੱਸਾ ਪਾ ਕੇ ਕੰਡਿਆਲਾ ਕੱਢ ਦਾਂਗੇ। ਆ ਜਾਓ ਭਾਈ, ਆਇਆ ਭਾਈ, ਚੱਲੀਏ। ਲੋ ਭਾਈ ਨੂਰੀ ਨਾਲੇ ਮੈਨੂੰ ਆ ਪੁੱਤ ਖੜ ਜਾ, ਇੱਧਰ ਆ, ਆ ਚੱਲੀਏ। ਜਾਂਦੇ ਆਪਾਂ, ਦੇਖਦੇ ਹਾਂ ਕੀ ਮਾਹੌਲ ਹੈ, ਜੇ ਆਊਗਾ ਪਤੰਦਰਾ। ਦੇਖੋ ਭਾਈ, ਕੁੜੀ ਸਿਆਣੀ ਬਾਹਲੀ ਹੈ, ਚਾਹੇ ਇਹਦਾ ਰੱਸਾ ਛੱਡ ਦੋ ਨਾਲ ਨਾਲ ਜਾਈ ਜਾਂਦੀ ਹੈ। ਪਰ ਮੈਨੂੰ ਐਂ ਫਿਰ ਵੀ ਹਨਾ, ਜੇ ਛੱਡਤੀ ਕਿਤੇ ਘੋੜੀ ਭੱਜ ਨਾ ਜਾਵੇ, ਫੜੀ ਨਹੀਂ ਜਾਣੀ। ਸਾਧਨ ਚੱਲਦੇ ਨੇ, ਸੜਕ ਨਹੀਂ ਜਾਊਗੀ ਉੱਧਰ, ਇਹਨੂੰ ਉੱਧਰ ਦਾ ਹੀ ਸੁਭਾਅ ਪਿਆ ਹੋਇਆ।
ਬਾਕੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਰੱਸਾ ਲਿਆਉਣਾ ਆਪਾਂ ਫੜ ਕੇ। ਦੇਖੋ ਭਾਈ, ਆਹ ਚੀਜ਼ ਭਾਲਦੇ ਦੀ ਆਪਾਂ। ਬਾਣ ਹੋ ਗਏ ਵਿਹਲੇ, ਉਹ ਗਗਨ ਤਾਂ ਲੰਘ ਗਿਆ, ਕੰਮ ਹੋ ਗਿਆ ਉਹਨੂੰ। ਬਾਣ ਹੋ ਗਏ ਸਾਰੇ ਵਿਹਲੇ ਤੇ ਦੇਖ ਸਕਦੇ ਹੋ ਨਜ਼ਾਰਾ ਹੈ ਹੁਣ। ਹੁਣ ਕੋਈ ਉਹ ਨਹੀਂ। ਇਹ ਇੱਕ ਗੱਲ ਮੈਂ ਘੋੜੀ ਦੀ ਹੋਰ ਦੇਖੀ ਹੈ, ਪਰ ਇਹ ਪੁੱਤ ਓਏ ਨੂਰੀ, ਤੇ ਅਸੀਂ ਨੇ ਥੱਲੇ ਮਿੱਟੀ ਵਿਛਾਤੀ, ਮੈਂ ਉਹਨੂੰ ਖੇਤ ਵੀ ਲਿਆਇਆ। ਮਾਂ ਦੀ ਧੀ ਨੇ ਲੇਟ ਨਹੀਂ ਮਾਰੀ, ਇੰਨੇ ਦਿਨ ਹੋ ਗਏ ਖੜੀ ਰਹਿੰਦੀ ਹੈ, ਬੈਠਦੀ ਨਹੀਂ। ਲੇਟ ਬਿਨਾਂ ਕਿਵੇਂ ਸਾਰਦੀ ਹੈ ਇਹ? ਨਹੀਂ, ਉਹਦੇ ਪਾਸੇ ਡੇਲੀ ਲੇਟ ਮਾਰਦੇ ਨੇ, ਇਹ ਨਹੀਂ ਮਾਰਦੀ। ਚਲੋ ਚੱਲਦੇ ਆਪਾਂ ਅੱਗੇ। ਇਹ ਵੀ ਪਹੁੰਚ ਗਏ ਆਪਾਂ ਮੋਟਰ ਤੇ, ਰੱਸਾ ਚੱਕਦੇ ਹਾਂ ਹੁਣ ਆਪਾਂ। ਚੱਲ ਨੂਰੀ ਓਏ। ਦੇਖੋ, ਆਹ ਦੇਖੋ ਮਿੱਤਰੋ ਨਵਾਂ ਰੱਸਾ। ਬਸ ਪੁੱਤ ਖੜ ਖੜ ਉਰੇ ਨੂਰੀ, ਜਿਹੜਾ ਆ ਨਹੀਂ ਪਿਆ। ਆਹ ਇਹ ਰੱਸਾ ਨੇੜੇ ਤੇੜੇ ਦਾ ਰੱਸਾ ਨਹੀਂ, ਪੁਸ਼ਕਰ ਤੋਂ ਆਇਆ ਮਿੱਤਰੋ। ਲੈ ਆਪਾਂ ਨੂਰੀ ਦੇ ਪਾਏ ਦਿੰਨੇ ਆ ਹੁਣ, ਜਦੋਂ ਨੂਰੀ ਵਾਸਤੇ ਆਇਆ। ਆ ਦੇਖੋ, ਇਹ ਖੱਬਲ ਵਧੀਆ ਚਰ ਲੂਗੀ। ਆ ਦੇਖੋ, ਆਹ ਦੇਖੋ, ਆਪਾਂ ਨੇ ਪਾਤਾ ਉਰੇ ਨੂਰੀ ਦੇ। ਖੜ ਜਾ ਨੂਰੀ, ਆ ਨੂਰੀਏ ਰੁਕ ਜਾ। ਦੇਖੋ ਜੀ, ਆਹ ਤਾਂ ਚਲੋ ਬਈ ਹੁਣ ਇਹਨੂੰ ਚਰਾ ਲੈਨੇ ਆਪਾਂ, ਇੱਧਰ ਹੀ ਚਰਾ ਲੈਨੇ ਆ। ਮੈਂ ਕਹਿਣਾ ਕੰਡਿਆਲਾ ਕੱਢ ਦਿੰਨੇ ਆ। ਇੱਕ ਮਿੰਟ ਪੁੱਤ ਓਏ, ਇਹ ਤੰਗ ਬਹੁਤ ਕਰਦੀ ਹੈ। ਦੇਖ ਲਓ, ਕੰਡਿਆਲਾ ਤਾਂ ਆਪਾਂ ਨੇ ਕੱਢ, ਹੁਣ ਇਹਨੂੰ ਚਰਾਉਣੇ ਆਪਾਂ। ਇੱਕ ਵਾਰ ਦੇਖ ਲਓ ਤੁਸੀਂ। ਚੱਲ ਨੂਰੀ ਉਧਰ ਚੱਲ ਪੁੱਤ, ਮੁੜ ਪਿੱਛੇ ਆ ਜਾ। ਐ ਬਈ ਇਹਨੂੰ ਖੱਬਲ ਤੇ ਲਾ ਦਈਏ। ਇੱਧਰ ਆ ਜਾ, ਇੱਧਰ ਪੈਰ ਨਾ ਧਰਦੀ। ਲੈ ਨੂਰੀ ਖਾ ਲੈ। ਵੀ ਨੂਰੀ ਨੂੰ ਖਾ ਲੈਣ ਦੋ, ਫੇਰ ਅੱਗੇ ਮਿਲਦੇ ਆਪਾਂ। ਬੇਲੀਓ, ਕੰਡਿਆਲਾ ਆਪਾਂ ਨੇ ਪਾ ਲਿਆ ਨੂਰੀ ਤੇ, ਜਾਂਦੇ ਆ, ਟਾਈਮ ਹੋ ਗਿਆ, ਬਾਕੀ ਇਹਨੂੰ ਨਵਾਵਾਂਗੇ ਜਾ ਕੇ। ਲੈ ਨੂਰੀ ਚੱਲ। ਲੈ ਬਈ ਹੁਣ ਵੀਡੀਓ ਐ ਤਾਂ ਮੈਥੋਂ ਬਣਨੀ ਨਹੀਂ ਚੜ੍ਹਦੇ ਤੋਂ, ਚੜ੍ਹ ਕੇ ਬਣਾਉਣਾ ਵੀਡੀਓ। ਇੱਕ ਮਿੰਟ ਰੁਕ ਜਾਓ। ਆਪਾਂ ਨੂਰੀ ਤੇ ਹੋ ਗਏ ਸਵਾਰ, ਹੁਣ ਆਪਾਂ ਚੱਲੇ ਆ ਘਰ ਨੂੰ। ਦੇਖੀ ਜਾਇਓ। ਇੱਕ ਪਤਾ ਨਹੀਂ ਕਿਵੇਂ ਬਣਾਉਂਦੇ ਨੇ ਯਾਰ ਵੀਡੀਓ, ਉੱਚੋਂ ਜਿਹੀ ਨਹੀਂ ਸਾਰੀ ਗਰਦਨ ਆਉਂਦੀ ਆ ਕੁੜੀ, ਮੈਨੂੰ ਨਹੀਂ ਆਉਂਦੀ ਯਾਰ ਬਣਾਉਣੀ। ਦੇਖੋ ਆਪਾਂ ਅੱਗੇ ਮਿਲਦੇ ਆ, ਉਹਨੂੰ ਕੱਢ ਲਈਏ ਕਿਰਾਂ ਘੋੜੀ ਨੂੰ। ਬਸ ਬਸ ਬਸ।
ਲੈ ਬਈ ਚੱਲ ਨੂਰੀ ਓਏ, ਆਪਾਂ ਜਾ ਰਹੇ ਹਾਂ ਹੁਣ, ਚੜ੍ਹਦੇ ਹਾਂ। ਹਾਂ ਨਾ ਉਰੇ ਭੱਠਾ ਹੈਗਾ ਉਰੇ ਲੇਲਾਂ ਦੇ, ਛੋਟੀ ਲੇਲ ਦੇ ਵਿਚਾਲੇ, ਉੱਥੇ ਨਾਲ ਨਾਲ ਹੀ ਆਉਂਦਾ ਖੇਤ, ਉੱਥੇ ਜਾਂਦੇ ਹੁੰਦੇ ਆਪਾਂ। ਚਾਲ ਨੂੰ ਜਾਣ ਕੇ ਨੀ ਤੋਰਦੇ, ਮੈਂ ਹੌਲੀ ਹੌਲੀ ਜਾਈ ਜਾਊਗੀ ਯਾਰ, ਕਿਉਂ ਸੂਣ ਵਾਲੀ ਘੋੜੀ ਆ, ਕੋਈ ਦਿੱਕਤਬਾਜੀ ਹੋ ਜੇ ਨਾ। ਹੌਲੀ ਨਾਲੇ ਆਪਾਂ ਚੜ੍ਹ ਵੀ ਰਹੇ ਆ ਨਾ ਸਵਾਰੀ ਹੌਲੀ ਹੀ ਠੀਕ ਆ। ਉਹ ਖੜਾ ਗਗਨ ਮਿੱਤਰੋ, ਅੱਗੇ ਦਿਖਾਉਂਦੇ ਆਪਾਂ ਤੁਹਾਨੂੰ। ਪਤੰਦਰ ਨੂੰ ਕਾਦਾ ਫੋਨ ਕਰਿਆ ਤੀ ਵੀ ਆ ਜਾ, ਹੁਣ ਆਉਂਦਾ ਕੂਗਾ ਤਾਂ ਪਤੰਦਰ ਉਹ ਚੱਲ ਗਿਆ। ਚਲੋ ਹਾਂ ਦੇਖੋ ਨੂਰੀ ਤਾਂ ਨੂਰੀ ਹੈ। ਦੇਖੋ ਭਾਈ ਖੇਤ ਬਾਣ ਵਿਹਲੇ ਹੋ ਗਏ ਸਾਰੇ ਮਿੱਤਰੋ, ਹੁਣ ਕਣਕ ਬੀਜ ਜੂਗੀ। ਸਿਆਲ 'ਚ ਸਵਾਰੀ ਦਾ ਨਜ਼ਾਰਾ ਬਹੁਤ ਹੈ, ਨਾਲੇ ਘੋੜੇ ਨੂੰ ਗਰਮੀ ਨਾਲੇ ਆਪਾਂ ਨੂੰ ਨਜ਼ਾਰਾ ਹੀ ਆਉਂਦਾ ਮਿੱਤਰੋ। ਦੇਖੋ ਪੱਠੇ ਦਾ ਕੰਮ ਚੱਲ ਰਿਹਾ। ਬਈ ਕਈ ਕਹਿ ਦਿੰਦੇ ਨੇ ਵੀ ਤੁਹਾਡੇ ਕੋਲ ਘੋੜਿਆਂ ਦੀਆਂ ਗੱਲਾਂ, ਹੋਰ ਕੋਈ ਗੱਲ ਨਹੀਂ ਬਾਤ ਨਹੀਂ। ਮੈਂ ਮੇਰੇ ਤਜਰਬੇ ਨਾਲ, ਜਿੰਨਾ ਕੁ ਤਜਰਬਾ, ਹਾਲੇ ਤਾਂ ਕੋਈ ਤਜਰਬਾ ਵੀ ਨਹੀਂ ਵੀ, ਫਿਰ ਵੀ ਜਿਹੜਾ ਘੋੜਿਆਂ ਵਾਲਾ ਬੰਦਾ ਹੋਊਗਾ ਉਹਨੂੰ ਘੋੜੇ ਹੀ ਚੰਗੇ ਲੱਗਣਗੇ, ਘੋੜਿਆਂ ਦੀਆਂ ਗੱਲਾਂ ਚੰਗੀਆਂ ਲੱਗਣਗੀਆਂ, ਬਾਕੀ ਤਾਂ ਉਹਨੂੰ ਦੁਨੀਆ ਐਂ ਲੱਗੂ ਵੀ ਫਾਲਤੂ ਹੈ, ਬੇਕਾਰ। ਤੇ ਉੱਪਰ ਚੜ੍ਹ ਕੇ ਐਂ ਲੱਗਦਾ ਜਿਵੇਂ ਮੈਂ ਹੀ ਰਾਜਾ ਹਾਂ, ਬਾਕੀ ਦੁਨੀਆ ਤੋਂ ਹੀ ਹੈ। ਚੋਕਰ ਲੈ ਕੇ ਤਾਂ ਆਪਾਂ ਆ ਰਹੇ ਹਾਂ, ਪਿੰਡ 'ਚ ਪਹੁੰਚ ਗਏ ਆਪਾਂ, ਉੱਥੇ ਪਹੁੰਚਣ ਵਾਲੀ ਹਾਂ ਘਰ ਕੋਲੇ, ਉਦੋਂ ਵੀਡੀਓ ਦਿਖਾਵਾਂਗੇ ਜਦੋਂ ਪਹੁੰਚ ਗਏ। ਇੱਧਰ ਆਇਆ
ਇੱਧਰ ਨੂੰ ਮੋੜ ਲੈ।
ਬਸ।
ਨੂਰੀ, ਇੱਧਰ ਦੇਖ।
ਚੱਲ। ਬਸ। ਬਹੁਤ ਹੈ।